ਸਾਬਕਾ ਸੀਐਮ ਚੰਨੀ ਨੇ ਭਾਰਤ ਭੂਸ਼ਣ ਆਸ਼ੂ ਨਾਲ ਵੀਡੀਓ ਕਾਲ ਉੱਤੇ ਗੱਲ ਕੀਤੀ, ਕਿਹਾ ਆਸ਼ੂ ਜੀ ਵਧਾਈਆਂ ਹੋਣ ਟਿਕਟ ਮਿਲਣ ਦੀਆਂ।
ਉਹ ਨਾ ਪੱਤਰਕਾਰ ਆਏ ਸੀਗੇ ਤੇ ਤੁਹਾਡੇ ਨਾਲ ਗੱਲ ਕਰਦਿਆਂ ਦੀ ਫੋਟੋ ਖਿੱਚਣੀ ਚਾਹੁੰਦੇ ਆ।
ਲਓ ਜੀ ਲਓ।
ਜੀ।
ਸਰ, ਮੁਬਾਰਕਾਂ ਜੀ।
ਹਾਂਜੀ।
ਫੋਟੋ ਖਿੱਚਣੀ ਕਿ ਵੀਡੀਓ ਬਣਾਉਣੀ?
ਦੋਨੇ ਜੀ।
ਵੀਡੀਓ ਵੀ ਬਣ ਰਹੀ ਹੈ ਵੀਰ ਜੀ, ਤੁਸੀਂ ਮੁਬਾਰਕਾਂ ਦੇ ਦਿਓ।
ਉਹ ਚੰਨੀ ਜੀ, ਮੁਬਾਰਕਾਂ ਦੇ ਦਿਓ ਜੀ।
ਅੱਛਾ ਅੱਛਾ, ਆਸ਼ੂ ਜੀ, ਬਹੁਤ ਬਹੁਤ ਮੁਬਾਰਕ ਹੋਵੇ, ਬਹੁਤ ਬਹੁਤ ਸ਼ੁਭਕਾਮਨਾਵਾਂ, ਪ੍ਰਮਾਤਮਾ ਤੁਹਾਨੂੰ ਜਿਤਾਵੇ। ਜਿਸ ਤਰ੍ਹਾਂ ਪ੍ਰਮਾਤਮਾ ਨੇ ਤੁਹਾਡੀ ਪਹਿਲਾਂ ਬਾਂਹ ਫੜ ਕੇ ਨਾਲ ਲਾਜ ਰੱਖੀ ਹੈ ਤੇ ਜਿਹੜੀਆਂ ਤਾਕਤਾਂ ਝੂਠ ਦਾ ਸਹਾਰਾ ਲੈ ਕੇ ਤੁਹਾਨੂੰ ਡੋਬਣਾ ਚਾਹੁੰਦੀਆਂ ਸੀ, ਉਹਨਾਂ ਸਾਰਿਆਂ ਨੂੰ ਧਰਤੀ ਨਾਲ ਪਟਕਾ ਕੇ ਮਾਰਿਆ।
Thank you ਜੀ।
ਇਹ ਪ੍ਰਮਾਤਮਾ ਦੀ ਲੀਲਾ, ਭਗਵਾਨ ਰਾਮ ਦੀ ਲੀਲਾ ਹੈ ਤੇ ਉਹੀ ਤੁਹਾਨੂੰ ਹੁਣ ਅੱਗੇ ਲੈ ਕੇ ਆਏਗਾ। ਤੇ ਫਿਰ ਤੋਂ ਪ੍ਰਮਾਤਮਾ ਨੇ ਮੌਕਾ ਦਿੱਤਾ ਤੁਹਾਨੂੰ, ਪਾਰਟੀ ਨੇ ਮੌਕਾ ਦਿੱਤਾ ਹੈ, ਤੁਹਾਨੂੰ ਟਿਕਟ ਮਿਲੀ ਹੈ। ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਤੁਹਾਨੂੰ ਬਹੁਤ ਵਧਾਈ ਹੋਵੇ।
Thank you
ਮੈਨੂੰ ਬੜੀ ਖੁਸ਼ੀ ਹੈ, ਮੈਂ ਪੂਰਾ ਇਲੈਕਸ਼ਨ ਤੁਹਾਡੇ ਉੱਤੇ ਰਹਿਣਾ ਤੇ ਮੇਰੇ ਵਾਸਤੇ ਕੋਈ ਘਰ ਲੈ ਦਿਓ।
ਜੀ। ਜੀ।
ਮੈਨੂੰ ਕਿਹੜੇ ਆਮ ਆਦਮੀ ਪਾਰਟੀ ਵਾਲਿਆਂ ਵਾਂਗੂ ਸਰਕਾਰ ਨੇ ਲੈ ਕੇ ਦੇਣਾ। ਮੈਂ ਤਾਂ ਕਿਸੇ ਤੁਹਾਡੇ ਭਰਾ ਦੇ ਘਰ ਹੀ ਰਹੂੰਗਾ ਆ ਕੇ।
ਜੀ।
ਤੇ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਫਿਰ ਸਾਰੇ ਪਰਿਵਾਰ ਨੂੰ ਤੇ ਤੁਹਾਡੇ ਇਲਾਕੇ ਨੂੰ, ਜਿਹਦੀ ਵਾਸਤੇ ਤੁਸੀਂ ਬੜੇ ਲੰਬਾ ਸਮਾਂ ਬਹੁਤ ਘਾਲਣਾ ਕਰਕੇ ਇਲਾਕੇ ਦੀ ਤਰੱਕੀ ਕਰਾਈ ਹੈ। ਹੁਣ ਇਲਾਕੇ ਨੂੰ ਫਿਰ ਮੌਕਾ ਮਿਲਿਆ ਕਿ ਉਹ ਤੁਸੀਂ ਉਹਦੀ ਦੇਖ ਰੇਖ ਕਰਕੇ ਉਹਨੂੰ ਅੱਗੇ ਲੈ ਕੇ ਜਾਓ।
Thank you, thank you C M Sahib, thank you, ਬਹੁਤ ਮਿਹਰਬਾਨੀ ਜੀ।
ਮਿਹਰਬਾਨੀ, thank you.
ਉਹ ਨਾ ਪੱਤਰਕਾਰ ਆਏ ਸੀਗੇ ਤੇ ਤੁਹਾਡੇ ਨਾਲ ਗੱਲ ਕਰਦਿਆਂ ਦੀ ਫੋਟੋ ਖਿੱਚਣੀ ਚਾਹੁੰਦੇ ਆ।
ਲਓ ਜੀ ਲਓ।
ਜੀ। ਹਾਂਜੀ।
ਸਰ, ਮੁਬਾਰਕਾਂ ਜੀ।
ਫੋਟੋ ਖਿੱਚਣੀ ਕਿ ਵੀਡੀਓ ਬਣਾਉਣੀ?
ਦੋਨੇ ਜੀ।
ਵੀਡੀਓ ਵੀ ਬਣ ਰਹੀ ਹੈ ਵੀਰ ਜੀ, ਤੁਸੀਂ ਮੁਬਾਰਕਾਂ ਦੇ ਦਿਓ।
ਉਹ ਚੰਨੀ ਜੀ, ਮੁਬਾਰਕਾਂ ਦੇ ਦਿਓ ਜੀ।
ਅੱਛਾ ਅੱਛਾ, ਆਸ਼ੂ ਜੀ, ਬਹੁਤ ਬਹੁਤ ਮੁਬਾਰਕ ਹੋਵੇ, ਬਹੁਤ ਬਹੁਤ ਸ਼ੁਭਕਾਮਨਾਵਾਂ, ਪ੍ਰਮਾਤਮਾ ਤੁਹਾਨੂੰ ਜਿਤਾਵੇ। ਜਿਸ ਤਰ੍ਹਾਂ ਪ੍ਰਮਾਤਮਾ ਨੇ ਤੁਹਾਡੀ ਪਹਿਲਾਂ ਬਾਂਹ ਫੜ ਕੇ ਨਾਲ ਲਾਜ ਰੱਖੀ ਹੈ ਤੇ ਜਿਹੜੀਆਂ ਤਾਕਤਾਂ ਝੂਠ ਦਾ ਸਹਾਰਾ ਲੈ ਕੇ ਤੁਹਾਨੂੰ ਡੋਬਣਾ ਚਾਹੁੰਦੀਆਂ ਸੀ, ਉਹਨਾਂ ਸਾਰਿਆਂ ਨੂੰ ਧਰਤੀ ਨਾਲ ਪਟਕਾ ਕੇ ਮਾਰਿਆ।
Thank you ਜੀ।
ਇਹ ਪ੍ਰਮਾਤਮਾ ਦੀ ਲੀਲਾ, ਭਗਵਾਨ ਰਾਮ ਦੀ ਲੀਲਾ ਹੈ ਤੇ ਉਹੀ ਤੁਹਾਨੂੰ ਹੁਣ ਅੱਗੇ ਲੈ ਕੇ ਆਏਗਾ। ਤੇ ਫਿਰ ਤੋਂ ਪ੍ਰਮਾਤਮਾ ਨੇ ਮੌਕਾ ਦਿੱਤਾ ਤੁਹਾਨੂੰ, ਪਾਰਟੀ ਨੇ ਮੌਕਾ ਦਿੱਤਾ ਹੈ, ਤੁਹਾਨੂੰ ਟਿਕਟ ਮਿਲੀ ਹੈ। ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਤੁਹਾਨੂੰ ਬਹੁਤ ਵਧਾਈ ਹੋਵੇ।
Thank you
ਮੈਨੂੰ ਬੜੀ ਖੁਸ਼ੀ ਹੈ, ਮੈਂ ਪੂਰਾ ਇਲੈਕਸ਼ਨ ਤੁਹਾਡੇ ਉੱਤੇ ਰਹਿਣਾ ਤੇ ਮੇਰੇ ਵਾਸਤੇ ਕੋਈ ਘਰ ਲੈ ਦਿਓ।
ਜੀ। ਜੀ।
ਮੈਨੂੰ ਕਿਹੜੇ ਆਮ ਆਦਮੀ ਪਾਰਟੀ ਵਾਲਿਆਂ ਵਾਂਗੂ ਸਰਕਾਰ ਨੇ ਲੈ ਕੇ ਦੇਣਾ। ਮੈਂ ਤਾਂ ਕਿਸੇ ਤੁਹਾਡੇ ਭਰਾ ਦੇ ਘਰ ਹੀ ਰਹੂੰਗਾ ਆ ਕੇ।
ਜੀ।
ਤੇ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਫਿਰ ਸਾਰੇ ਪਰਿਵਾਰ ਨੂੰ ਤੇ ਤੁਹਾਡੇ ਇਲਾਕੇ ਨੂੰ, ਜਿਹਦੀ ਵਾਸਤੇ ਤੁਸੀਂ ਬੜੇ ਲੰਬਾ ਸਮਾਂ ਬਹੁਤ ਘਾਲਣਾ ਕਰਕੇ ਇਲਾਕੇ ਦੀ ਤਰੱਕੀ ਕਰਾਈ ਹੈ। ਹੁਣ ਇਲਾਕੇ ਨੂੰ ਫਿਰ ਮੌਕਾ ਮਿਲਿਆ ਕਿ ਉਹ ਤੁਸੀਂ ਉਹਦੀ ਦੇਖ ਰੇਖ ਕਰਕੇ ਉਹਨੂੰ ਅੱਗੇ ਲੈ ਕੇ ਜਾਓ।
Thank you, thank you C M Sahib, thank you, ਬਹੁਤ ਮਿਹਰਬਾਨੀ ਜੀ।
ਮਿਹਰਬਾਨੀ, thank you.
ਉਹ ਨਾ ਪੱਤਰਕਾਰ ਆਏ ਸੀਗੇ ਤੇ ਤੁਹਾਡੇ ਨਾਲ ਗੱਲ ਕਰਦਿਆਂ ਦੀ ਫੋਟੋ ਖਿੱਚਣੀ ਚਾਹੁੰਦੇ ਆ।
ਲਓ ਜੀ ਲਓ।
ਜੀ।
ਸਰ, ਮੁਬਾਰਕਾਂ ਜੀ।
ਹਾਂਜੀ।
ਫੋਟੋ ਖਿੱਚਣੀ ਕਿ ਵੀਡੀਓ ਬਣਾਉਣੀ?
ਦੋਨੇ ਜੀ।
ਵੀਡੀਓ ਵੀ ਬਣ ਰਹੀ ਹੈ ਵੀਰ ਜੀ, ਤੁਸੀਂ ਮੁਬਾਰਕਾਂ ਦੇ ਦਿਓ।
ਉਹ ਚੰਨੀ ਜੀ, ਮੁਬਾਰਕਾਂ ਦੇ ਦਿਓ ਜੀ।
ਅੱਛਾ ਅੱਛਾ, ਆਸ਼ੂ ਜੀ, ਬਹੁਤ ਬਹੁਤ ਮੁਬਾਰਕ ਹੋਵੇ, ਬਹੁਤ ਬਹੁਤ ਸ਼ੁਭ ਕਾਮਨਾਵਾਂ, ਪ੍ਰਮਾਤਮਾ ਤੁਹਾਨੂੰ ਜਿਤਾਵੇ। ਜਿਸ ਤਰ੍ਹਾਂ ਪ੍ਰਮਾਤਮਾ ਨੇ ਤੁਹਾਡੀ ਪਹਿਲਾਂ ਬਾਂਹ ਫੜ ਕੇ ਨਾਲ ਲਾਜ ਰੱਖੀ ਹੈ ਤੇ ਜਿਹੜੀਆਂ ਤਾਕਤਾਂ ਝੂਠ ਦਾ ਸਹਾਰਾ ਲੈ ਕੇ ਤੁਹਾਨੂੰ ਡੋਬਣਾ ਚਾਹੁੰਦੀਆਂ ਸੀ, ਉਹਨਾਂ ਸਾਰਿਆਂ ਨੂੰ ਧਰਤੀ ਨਾਲ ਪਟਕਾ ਕੇ ਮਾਰਿਆ।
Thank you. ਜੀ।
ਇਹ ਪ੍ਰਮਾਤਮਾ ਦੀ ਲੀਲਾ, ਭਗਵਾਨ ਰਾਮ ਦੀ ਲੀਲਾ ਹੈ ਤੇ ਉਹੀ ਤੁਹਾਨੂੰ ਹੁਣ ਅੱਗੇ ਲੈ ਕੇ ਆਏਗਾ। ਤੇ ਫਿਰ ਤੋਂ ਪ੍ਰਮਾਤਮਾ ਨੇ ਮੌਕਾ ਦਿੱਤਾ ਤੁਹਾਨੂੰ, ਪਾਰਟੀ ਨੇ ਮੌਕਾ ਦਿੱਤਾ ਹੈ, ਤੁਹਾਨੂੰ ਟਿਕਟ ਮਿਲੀ ਹੈ। ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਤੁਹਾਨੂੰ ਬਹੁਤ ਵਧਾਈ ਹੋਵੇ।
Thank you.
ਮੈਨੂੰ ਬੜੀ ਖੁਸ਼ੀ ਹੈ, ਮੈਂ ਪੂਰਾ ਇਲੈਕਸ਼ਨ ਤੁਹਾਡੇ ਉੱਤੇ ਰਹਿਣਾ ਤੇ ਮੇਰੇ ਵਾਸਤੇ ਕੋਈ ਘਰ ਲੈ ਲਓ।
ਜੀ। ਜੀ।
ਮੈਨੂੰ ਕਿਹੜੇ ਆਮ ਆਦਮੀ ਪਾਰਟੀ ਵਾਲਿਆਂ ਵਾਂਗੂ ਸਰਕਾਰ ਨੇ ਲੈ ਕੇ ਦੇਣਾ। ਮੈਂ ਤਾਂ ਕਿਸੇ ਤੁਹਾਡੇ ਭਰਾ ਦੇ ਘਰ ਹੀ ਰਹੂੰਗਾ ਆ ਕੇ।
ਜੀ।
ਤੇ ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਫਿਰ ਸਾਰੇ ਪਰਿਵਾਰ ਨੂੰ ਤੇ ਤੁਹਾਡੇ ਇਲਾਕੇ ਨੂੰ, ਜਿਹਦੀ ਵਾਸਤੇ ਤੁਸੀਂ ਬੜੇ ਲੰਬਾ ਸਮਾਂ ਬਹੁਤ ਘਾਲਣਾ ਕਰਕੇ ਇਲਾਕੇ ਦੀ ਤਰੱਕੀ ਕਰਾਈ ਹੈ। ਹੁਣ ਇਲਾਕੇ ਨੂੰ ਫਿਰ ਮੌਕਾ ਮਿਲਿਆ ਕਿ ਉਹ ਤੁਸੀਂ ਉਹਦੀ ਦੇਖ ਰੇਖ ਕਰਕੇ ਉਹਨੂੰ ਅੱਗੇ ਲੈ ਕੇ ਜਾਓ।
Thank you, thank you C M Sahib, thank you, ਬਹੁਤ ਮਿਹਰਬਾਨੀ ਜੀ।
ਮਿਹਰਬਾਨੀ, thank you.